ਜੋ ਜਿਹੜਾ ਤਾਂ ਹੁਣ ਹੋ ਗਿਆ ਆ ਆਮ ਆਦਮੀ ਪਾਰਟੀ ਦਾ ਆਲਮੋਸਟ 50% ਦੀ ਕਾਰਜਕਾਲ ਖਤਮ ਹੋ ਗਿਆ ਭਗਵੰਤ ਪਾਣ ਦੀ ਸਰਕਾਰ ਦਾ ਉਹਨਾਂ ਦਾ ਲੋਕਾਂ ਦੇ ਸਾਹਮਣੇ ਐਕਸਪੋਜ਼ਰ ਆਲਰੇਡੀ ਹੋ ਚੁੱਕਾ ਬੇਸਿਕਲੀ ਜੋ ਉਹਨਾਂ ਨੇ ਆਪ ਸਿਧਾਂਤ ਬਣਾਏ ਸੀਗੇ ਉਹਨਾਂ ਨੇ ਆਪ ਹੀ ਸਿਧਾਂਤ ਤੋੜੇ ਤੋ ਆਪਾਂ ਗੱਲਾਂ ਅੱਛੀ ਤਰ੍ਹਾਂ ਜਾਣਦੇ ਚਾਹੀਏ ਹੋ ਸادਗੀ ਦੀ ਪੋਲਿਟਿਕਸ ਸੀ ਸਿਕਿਉਰਿਟੀ ਜਾਂ ਵੀਆਈਪੀ ਕਲਚਰ ਨੂੰ ਖਤਮ ਕਰਨਾ ਲੇਕਿਨ ਉਹਨਾਂ ਨੇ ਸਗੋਂ ਉਲਟਾ ਵੀਆਈਪੀ ਕਲਚਰ ਪ੍ਰਮੋਟ ਕੀਤਾ ਇੱਕ ਉਹ ਕਹਿੰਦੇ ਰਹੇ ਨੇ ਸੀ ਕਿ ਅਸੀਂ ਜਿਹੜਾ ਹੈ ਅਸ਼ਵਰਾਜ ਦਾ ਮਾਡਲ ਲਾਗੂ ਕਰਾਂਗੇ ਆਪਣੇ ਵਰਕਰਾਂ ਤੇ ਆਪਣੇ ਪਾਰਟੀ ਦੇ ਲੋਕਾਂ ਨੂੰ ਜਾਂ ਆਮ ਆਬਾਦ ਨੂੰ ਲੁੱਕ ਕੇ ਫੈਸਲਾ ਲਵਾਂਗੇ ਲੇਕਿਨ ਰਾਜ ਸਭਾ ਦੇ ਮੈਂਬਰ ਜਿਹੜੇ ਬਣੇ ਉਹ ਸਾਰੇ ਗੈਰ ਪੰਜਾਬੀ ਔਰ ਸਾਰੇ ਅਮੀਰ ਆਦਮੀ ਸ਼ੋਕ ਲਵਲੀ ਅਸ਼ੋਕ ਮਿੱੱਤਲ ਵਰਗੇ ਲਵਲੀ ਯੂਨੀਵਰਸਿਟੀ ਵਾਲੇ ਬਣਾਏ ਔਰ ਵੀਆਈਪੀ ਦਾ ਦਾ ਰਿਕਾਰਡ ਹੀ ਤੋੜਤਾ ਭਗਵੰਤ ਸੋਣਾ ਨੇ ਹਜ਼ਾਰ ਗਨਮੈਨ ਔਰ ਟੋ요ਟਾ ਲੈਕਸਸ ਦਰਜਨਾ ਗੱਡੀਆਂ ਕੇਜਰੀਵਾਲ ਰਾਗਵ ਚੱਡਾ ਉਡਾਈ ਫਿਰਦੇ ਨੇ ਪੰਜਾਬ ਦੀਆਂ ਸੋ ਥੇਰਫੋਰ ਜੋ ਉਹਨਾਂ ਨੇ ਆਪਣੇ ਸਿਧਾਂਤ ਕੀਤੇ ਸੀ ਉਹ ਤਾਂ ਉਹਨਾਂ ਨੇ ਆਪ ਹੀ ਤੋੜਤੇ ਉਹਦੇ ਤੇ ਮੈਂ ਜ਼ਿਆਦਾ ਅੱਜ ਚਰਚਾ ਨਹੀਂ ਕੀਤੀ ਅੱਜ ਮੈਂ ਤਿੰਨ ਇਸ਼ੂਜ਼ ਆਊਟਲਾਈਨ ਕੀਤੇ ਨੇ ਜਿਹਦੇ ਵਿੱਚ ਮੈਂ ਸੋਚਦਾ ਕਿ ਪੰਜਾਬ ਦਾ ਪ੍ਰੋਗਰੈਸਿਵ ਵੇ ਅਹੈਡ ਕੀਆ ਕਿਉਂਕਿ ਅੱਜ ਪੰਜਾਬ ਆਲਮੋਸਟ 340 ਚੂਲੀ ਹਜ਼ਾਰ ਕਰੋੜ ਦਾ ਕਰਜ਼ਾਈ ਹੋ ਗਿਆ ਜਿਸ ਕਰਜ਼ੇ ਵਿੱਚ ਹੁਣੇ 70 ਹਜ਼ਾਰ ਕਰੋੜ ਤਾਂ ਇਹਨਾਂ ਨੇ 2 ਸਾਲ ਚ ਇਜ਼ਾਫਾ ਕੀਤਾ ਹੁਣ ਇਸ ਕਰਜ਼ੇ ਦੇ ਮਾਰਚੋਂ ਕਿਸਾਨਾਂ ਦੀ ਆਤਮ ਹੱਤਿਆਵਾਂ ਚੋਂ ਕਿਸਾਨਾਂ ਦੇ ਕਰਜ਼ੇ ਤੋਂ ਤੇ ਖੇਤ ਮਜ਼ਦੂਰ ਦੀ ਜਿਹੜੀ ਇਸ ਵਕਤ ਤਰਾਸਦੀ ਆ ਔਰ ਛੋਟੇ ਵਪਾਰੀ ਦੁਕਾਨਦਾਰ ਦੀ ਪਛੜੀਆਂ ਸ਼੍ਰੇਣੀਆਂ ਜਾਂ ਗਰੀਬਾਂ ਦਲਤਾਂ ਤੇ ਐਸੀਆਂ ਦੀ ਇਹਦੀ ਤਰਾਸਤੀ ਜੋ ਪੰਜਾਬ ਨੂੰ ਕਿੱਡਾ ਅੱਜ ਮੈਂ ਉਹਨਾਂ ਨੂੰ ਦੋ ਤਿੰਨ ਨੁਕਤੇ ਇਹ ਹਲੇ ਜਸਟ ਅ ਕਾਈਂਡ ਆਫ ਅ ਟ੍ਰੇਲਰ ਫਾਰ ਦਾ ਰੋਡ ਸ਼ੋว์ ਥੈਟ ਵੀ ਇੰਟੈਂਡ ਟੂ ਬਿਲਡ ਫਾਰ 2027 ਹਾਲਾਂਕਿ ਅੱਜ 2024 ਆ ਲੇਕਿਨ ਅਸੀਂ ਆਉਣ ਵਾਲੇ ਸਮੇਂ ਚ ਇੱਕ ਪੰਜਾਬ ਦਾ ਰਸਤਾ ਬਾਹਰ ਦਾ ਦਿਖਾਇਆ ਉਹਦੇ ਚ ਸਭ ਤੋਂ ਇੰਪੋਰਟੈਂਟ ਇਹ ਹੈ ਇਸ਼ੂ ਕਿ ਜਿਹੜਾ ਸਾਡਾ ਪੰਜਾਬ ਇਹ ਲੈਂਡਲੌਕਡ ਸਟੇਟ ਆ ਪੰਜਾਬ ਦੇ ਕੋਲ ਕੋਈ ਵੀ ਕੁਦਰਤੀ ਸਰੋਤ ਪਾਣੀ ਨੂੰ ਛੱਡ ਕੇ ਨਹੀਂਗੇ। ਔਰ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਵਿੱਚ ਪਿਛਲੇ ਕਾਫੀ ਦਹਾਕਿਆਂ ਤੋਂ 14 ਲੱਖ ਦੇ ਕਰੀਬ ਟਿਊਬਵਲ ਬਿਜਲੀ ਦੇ ਲਾ ਕੇ ਪਾਣੀ ਦੇ ਅਸੀਂ ਇੰਨਾ ਪمپ ਆਊਟ ਕੀਤਾ ਪਾਣੀ ਗਰਾਊਂਡ ਵਾਟਰ ਕਿ NASA ਦੀਆਂ ਸੈਟਲਾਈਟਸ ਇੰਦੀਆਂ ਨੇ ਅਮਰੀਕਾ ਦੀਆਂ ਉਹਨਾਂ ਨੇ ਸਾਨੂੰ ਰੈੱਡ ਬਲੌਕ ਚ ਕੀਤਾ। ਈਵਨ ਸਾਡੀ ਆਪਣੀ ਗਵਰਨਮੈਂਟ ਆਫ ਇੰਡੀਆ ਦੀ ਗਰਾਊਂਡ ਵਾਟਰ ਰਿਪੋਰਟ ਉਹ ਮੇਰੀ ਗੱਡੀ ਚ ਪਈ ਹੈਗੀ ਆ। ਉਸ ਅਨੁਸਾਰ ਪਾਰਟਿਕੁਲਰਲੀ ਸੰਗਰੂਰ ਬਰਨਾਲਾ ਔਰ ਮਲੇਟ ਕੋਟਲਾ ਬਲਕੇ ਮਾਲਵਾ ਰੀਜਨ ਇਹ ਲਾਲ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਅਪਰੋਕਸੀਮੇਟਲੀ 10 ਤੋਂ 4000 ਲੀਟਰ ਪਾਣੀ ਲੱਗਦਾ ਉਹਨੇ ਸਾਡਾ ਪਾਣੀ ਖੋਖਲਾ ਕਰਤਾ ਔਰ ਉਸ ਨੂੰ ਡਿਵਰਸਿਫਾਈ ਕਿੱਦਾਂ ਕਰਨਾ ਹੁਣ ਭਗਵੰਤ ਮਾਨ ਨੇ ਪੈਦਾ ਕੀਤਾ ਸੀ ਕਿ ਮੈਂ 22 ਫਸਲਾਂ ਤੇ ਐਮਐਸਪੀ ਦਊਂਗਾ ਇਹਨਾਂ ਦੀ ਇੱਕ ਮਿਨਿਸਟਰ ਨੇ ਕਿਹਾ ਸੀ ਮੈਂ 5 ਮਿੰਟ ਚ ਦੇ ਦਊ ਚਲੋ ਉਹ ਤਾਂ ਅਨਟ੍ਰੇਨ ਸੀ ਛੱਡ ਦਿਓ ਹੁਣ 22 ਫਸਲਾਂ ਤੇ ਆਣ ਕੇ ਦੋਸਤ ਪਿਛਲੇ 26 27 ਮਹੀਨਿਆਂ ਵਿੱਚ ਦੇ ਕੋ ਨਾਟ ਗਿਵ ਐਨੀ ਆਲਟਰਨੇਟ ਕ੍ਰੋਪਿੰਗ ਮੂੰਗੀ ਦੀ ਐਮਐਸਪੀ ਪ੍ਰੋਮਿਸ ਕੀਤੀ ਸੀ 7275 ਰੁਪਏ ਮੱਕੀ ਦੀ ਕੀਤੀ ਸੀ ਉਹ 90% ਡਿਸਟ੍ਰੈਸ ਸੇਲ ਹੋ ਗਿਆ ਲੋਕੀ ਮਯੂਸ ਹੋ ਗਏ 3 3 4 4000 ਰੁਪਏ ਪ੍ਰਤੀ ਕੁਇੰਟਲ ਘਟ ਗਿਆ ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਪਾਣੀ ਦੇ ਇਸ਼ੂ ਨੂੰ ਲੈ ਕੇ ਤੁਹਾਡਾ ਸਟੈਂਸ ਕੀ ਹੈ ਕਿ ਤੁਸੀਂ ਕੋਈ ਐਫਰਟ ਕੀਤਾ ਪਿਛਲੇ 2 ਸਵਾ 2 ਸਾਲ ਵਿੱਚ ਕਿ ਗਰਾਊਂਡ ਵਾਟਰ ਰੀਚਾਰਜ ਕਿਦਾਂ ਹੋਵੇ ਅਗਰ ਇਛੇਤਨਾ ਪੰਜਾਬ ਦਾ ਪਾਣੀ ਮੁੱਕਦਾ ਰਿਹਾ 14 ਲੱਖ ਟਿਊਬਨਾਂ ਤੋਂ ਦਿਨ ਦੂਰ ਨਹੀਂਗਾ ਜਦ ਦਿਨ ਪੰਜਾਬ ਬੰਜਰ ਧਰਤੀ ਹੋ ਕਿਉਂਕਿ ਸਾਡਾ ਦਰਿਆਈ ਪਾਣੀ ਆਲਰੇਡੀ ਹੈਸ ਗੋਨ ਟੂ ਰਾਜਸਥਾਨ ਸਾਡਾ ਦਰਿਆਈ ਪਾਣੀ ਹਰਿਆਣਾ ਔਰ ਦਿੱਲੀ ਦੇ ਸੂਬਿਆਂ ਨੂੰ ਜਾ ਚੁੱਕਿਆ ਇਸ ਲਈ ਮੈਨੂੰ ਲੱਗਦਾ ਕਿ ਇਹ ਇੱਕ ਵੇ ਆਊਟ ਆ ਔਰ ਇਸ ਵੇ ਆਊਟ ਦਾ ਪ੍ਰੋਪੋਜ਼ਲ ਮੈਂ ਭਗਵੰਤ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀ ਬਹੁਤ ਇਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ ਵੈਨੂ ਪ੍ਰਸਾਦ ਉਹਨਾਂ ਤੋਂ ਟਾਈਮ ਮੰਗਿਆ ਇਹਨਾਂ ਦੇ ਓਐਸਡੀ ਤੋਂ ਟਾਈਮ ਮੰਗੇ ਲੇਕਿਨ ਅਨਫੋਰਚਨਟਲੀ ਨਫਰਤ ਦੀ ਭਾਵਨਾ ਨਾਲ ਟਾਈਮ ਨਹੀਂ ਤੇ ਹੁਣ ਸੁਣੋ ਮੇਰਾ ਕੀ ਪ੍ਰੋਪੋਜ਼ਲ ਹੈ ਜਿਹੜਾ ਕੇਂਦਰ ਸਰਕਾਰ ਹੈ ਸਾਡੀ ਉਹ ਪੰਜਾਬ ਚੋਂ ਹਰ ਸਾਲ ਕਣਕ ਤੇ ਝੋਨੇ ਦੀ ਫਸਲ ਲਈ ਅਪ੍ਰੋਕਸੀਮੇਟਲੀ 75000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਫਲੋਟ ਕਰਦੀ ਹੈ ਤੁਹਾਨੂੰ ਸਭ ਨੂੰ ਪਤਾ ਕਿ ਇਹ ਅਨਾਜ ਦੇਸ਼ ਦੇ ਫੂਡ ਗ੍ਰੇਨ ਸਿਕਿਉਰਿਟੀ ਪ੍ਰੋਗਰਾਮ ਲਈ ਜਾਂਦਾ ਵਾ ਹੁਣ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ 75000 ਕਰੋੜ ਹੈ ਇਹਦੇ ਚੋਂ ਕਣਕ ਤਾਂ ਚਾਹੀਦੀ ਚਾਹੀਦੀ ਹੈ ਕਿਉਂਕਿ ਸਾਡਾ ਦੇਸ਼ ਜਿਹੜਾ ਬਹੁਤ ਆਬਾਦੀ ਹੈ 140 ਕਰੋੜ ਦਾ ਜਿਹੜਾ ਝੋਨੇ ਦੀ ਫਸਲ ਹੈ ਪਹਿਲੇ ਵਾਰੇ 50% ਤੁਸੀਂ ਸੀਸੀਐਲ ਲਿਮਿਟ ਝੋਨੇ ਦੀ ਘਟਾ ਦਿਓ ਜਿੱਦਾਂ ਮਿਸਾਲ ਦੇ ਤੌਰ ਤੇ 40000 ਕਰੋੜ ਰੁਪਏ ਝੋਨਾ ਚੱਕਦੇ ਆ ਉਹਨੂੰ 20000 ਕਰੋੜ ਦਾ ਝੋਨਾ ਚੱਕੋ 20000 ਕਰੋੜ ਦੀ ਸਾਨੂੰ ਉਸੇ ਪੈਸੇ ਚੋਂ ਅਸੀਂ ਕੋਈ ਐਕਸਟਰਾ ਪੈਸਾ ਨਹੀਂ ਮੰਗਦੇ ਕੇਂਦਰ ਸਰਕਾਰ ਤੋਂ ਉਸੇ ਪੈਸੇ ਚੋਂ ਸਾਨੂੰ ਸੋਣੀ ਦੀਆਂ ਚਾਰ ਪੰਜ ਫਸਲਾਂ ਤੇ ਠੋਸ ਐਮਐਸਪੀ ਕਮਿਟਿਡ ਜਿਹਦੇ ਨਾਲ ਜਿੰਮੇਦਾਰ ਆ ਜਿਹੜਾ ਉਪਜਾ 60000 ਰੁਪਿਆ 70000 ਰੁਪਿਆ ਕਮਾਣਗੇ ਜਿਹੜਾ ਜੱਟ ਆ ਨਾ ਉਹ ਛੋਣਾ ਇਸ ਲਈ ਨਹੀਂ ਛੱਡ ਰਿਹਾ ਕਿਉਂਕਿ ਕਨਫਰਮਡ ਐਮਐਸਪੀ ਦੀ ਆਮਦਨ ਉਹਨੂੰ ਛੋਣੇ ਚੋਲਾਬਰੀ ਕਣਕ ਚੋਲਾਬਰੀ ਹੋਰ ਕਿਸੇ ਫਸਲ ਚੋਲਾਬਰੀ ਅਗਰ ਪੰਜਾਬ ਸਰਕਾਰ ਚਾਹੁੰਦੀ ਇਹਦੇ ਤੇ ਵੀ ਭਗਵੰਤ ਨੇ ਕੋਈ ਐਫਰਟ ਨਹੀਂ ਕੀਤਾ ਗਵਰਨਮੈਂਟ ਆਫ ਇੰਡੀਆ ਨਾਲ ਲੈ ਕੇ ਇਸੇ ਸੀਸੀਐਲ ਚਾਰ ਪੰਜ ਛੇ ਕ੍ਰੌਪਸ ਤੇ ਐਮਐਸਪੀ ਲੈ ਕੇ ਆਲਟਰਨੇਟ ਕ੍ਰੋਪਿੰਗ ਕਰ ਸਕਦੇ ਲੇਕਿਨ ਨਹੀਂ ਕਰ ਸਕਦੇ ਇੱਕ ਰਸਤਾ ਪੰਜਾਬ ਤੋਂ ਬਾਹਰ ਚਾਰਾ ਜੋ ਇਹ ਕਰਨ ਦਾ ਇਹ ਹੈ ਦੂਸਰਾ ਮੈਂ ਇਹ ਕਿਹਾ ਸਿਖਾ ਕੇ ਪੰਜਾਬ ਦੇ ਵਿੱਚ ਜਿਹੜੀ ਇਸ ਵਕਤ ਹੈ ਇੰਡਸਟਰੀ ਔਰ ਐਗਰੀਕਲਚਰ ਇਹ ਲੈਂਡਲੌਕਡ ਸਟੇਟ ਸਾਡੇ ਕੋਲ ਕੋਈ ਬੰਦਰਗਾਹ ਨਹੀਂ ਸਾਨੂੰ ਕਲੋਸਟਸਟ ਬੰਦਰਗਾਹ ਇਫ ਆਮ ਨਾਟ ਰੋਂਗ ਗੁਜਰਾਤ ਔਰ ਮਹਾਰਾਸ਼ਟra ਦੇ ਜਿਹੜੇ ਕੋਸਟ ਲੱਗਦੇ ਨੇ ਔਰ ਇੰਡਸਟਰੀ ਵੀ ਨਹੀਂ ਸਰਵਾਈਵ ਕਰ ਸਕਦੀ ਕਿਉਂਕਿ ਇੱਕ ਇੱਕ ਕੋਨੇ ਤੇ ਸਿਰੇ ਤੇ ਆ ਦੇਸ਼ ਤੇ ਐਗਰੀਕਲਚਰ ਵੀ ਸਿਰੇ ਤੇ ਪਾਕਿਸਤਾਨ ਦੇ ਨਾਲ ਬਾਰਡਰ ਐਡਵੋਕੇਟ ਅਸੀਂ ਕਰਦੇ ਹਾਂ ਕਿ ਖੋਲਣਾ ਚਾਹੀਦਾ ਅ ਫੁੱਲ ਫਲੇਜਡ ਕਮਰਸ਼ੀਅਲ ਫॉर ਵਾਟ ਸ਼ੁਡ ਆ ਸੇ ਵਪਾਰ ਵਾਸਤੇ ਇਕੱਲਾ ਕਾਜੂ ਬਦਾਮ ਤੇ ਸੋਗੀਆਂ ਵਾਸਤੇ ਨਹੀਂ ਜਿਹੜਾ ਪੁਰਾਣਾ ਇੱਕ ਸੈਂਟਰਲ ਰੂਟ ਸਿਲਕ ਰੂਟ ਸੀਗਾ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਲੰਘਦਾ ਸੀ ਰਾਈਟ ਇਨਟੂ ਸੈਂਟਰਲ ਏਸ਼ੀਆ ਬਿਯੋਂਡ ਪਾਕਿਸਤਾਨ ਕਿਉਂਕਿ ਪਾਕਿਸਤਾਨ ਤੋਂ ਅੱਗੇ ਇੱਕ ਬਹੁਤ ਵੱਡਾ ਠੰਡਾ ਰਕਵਾ ਹੈ ਅਫਗਾਨਿਸਤਾਨ ਈਰਾਨ ਮੰਗੋਲੀਆ ਤੁਰਕਮੈਨਿਸਤਾਨ ਉਜ਼ਬੇਕਿਸਤਾਨ ਰੂਸ ਤੱਕ ਐਡਾ ਵੱਡਾ ਰਕਬਾ ਕਿ ਉਹਨਾਂ ਦੇ ਆਪਣੇ ਖਾਣੇ ਪੀਣ ਦੇ ਚੀਜ਼ਾਂ ਉਹ ਕਿੱਥੋਂ ਮੰਗਾਉਂਦੇ ਨੇ ਸਾਰਾ সেন্ট্রਲ ਏਸ਼ੀਆ ਉਹ ਯਾ ਮੰਗਾਉਂਦੇ ਨੇ ਅਫਰੀਕਾ ਤੋਂ ਸਮੁੰਦਰੀ ਜਹਾਜ਼ਾਂ ਆ ਜਹਾਜ਼ਾਂ ਹੀ ਯਾ ਉਹ ਮੰਗਾਉਂਦੇ ਨੇ ਲਾਟਿਨ ਅਮਰੀਕਾ ਤੋਂ ਬ੍ਰਾਜ਼ੀਲ ਅਰਜנטיਨਾ ਤੋਂ ਤੋਂ ਪੰਜਾਬ ਦਾ ਲੈਂਡ ਰੂਟ ਕਨੈਕਟਡ সেন্ট্রਲ ਏਸ਼ੀਆ ਨਾਲ ਤਾਂ 5-700 ਕਿਲੋਮੀਟਰ ਦਾ ਵਾ ਸਾਰਾ ਅਸੀਂ ਤਾਂ ਟਰੱਕਾਂ ਨਹੀਂ ਭੇਜ ਸਕਦੇ ਔਰ ਪੰਜਾਬ ਨੂੰ ਹੋ ਕੇ ਪਾਕਿਸਤਾਨ ਦਾ ਬਾਰਡਰ ਖੁੱਲੇ ਸਭ ਤੋਂ ਕਲੋਸਟ ਐਕਸੈਸ ਟੂ ਪੋਰਟ ਇਸ ਕਰਾਚੀ which is very close by ਸਾਡਾ ਜਿਹੜਾ ਇੰਡਸਟਰੀ ਆ ਉਹ ਆਪਣਾ ਸਮਾਨ ਦੁਨੀਆ ਭਰ ਥਰੂ ਕਰਾਚੀ ਵੇਚ ਸਕਦੀ ਹੈ ਹਾਂ ਪਾਕਿਸਤਾਨ ਇੰਡੀਆ ਦੇ ਸਬੰਧ ਮਾੜੇ ਨੇ ਪਰ ਇੰਨੇ ਵੀ ਮਾੜੇ ਨਹੀਂ ਕਿ ਕਿ ਵਪਾਰ ਨਾ ਖੋਲਿਆ ਜਾ ਸਕੇ ਬੀਜੇਪੀ ਨੇ ਇਹਨਾਂ ਇਸ ਪਾਕਿਸਤਾਨ ਦੇ ਬਾਰਡਰ ਨੂੰ ਇੱਕ ਪੋਲਿਟੀਕਲ ਇਸ਼ੂ ਬਣਾਇਆ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੂੰ ਕਿ ਵਿਰੋਧ ਕਰਦਾ ਬੀਜੇਪੀ ਦਾ ਵਿਰੋਧ ਕਰਦੀ ਆ ਉਹਨਾਂ ਨੇ ਤਾਂ ਪੁਲਵਾਮਾ ਅਟੈਕ ਕਰਾਇਆ ਹੈ ਉਹਨਾਂ ਨੇ ਤਾਂ ਉਹਦੇ ਤੇ ਵੋਟਾਂ ਗੇਨ ਕਰਨੀਆਂ ਸੀ ਪਰ ਪਾਕਿਸਤ ਕੇਜਰੀਵਾਲ ਤੇ ਭਗਵੰਤ ਮਾਨ ਦੱਸਣ ਕਿ ਉਹ ਪਾਕਿਸਤਾਨ ਦੇ ਬਾਰਡਰ ਨੂੰ ਨਾ ਖੋਲਣ ਦੇ ਵਿੱਚ ਉਹਨਾਂ ਦਾ ਕੀ ਇੰਟਰਸਟ ਹੈ ਕੀ ਉਹ ਪੰਜਾਬ ਦਾ ਹਤੈਸ਼ੀ ਨਹੀਂਗਾ ਕੀ ਉਹ ਨਹੀਂ ਚਾਹੁੰਦਾ ਕਿ ਪੰਜਾਬ ਦੀ ਇੰਡਸਟਰੀ ਔਰ ਪੰਜਾਬ ਦਾ ਐਗਰੀਕਲਚਰ ਸਰਵਾਈਵ ਕਰੇ ਤੀਸਰਾ ਇੱਕ ਇੰਪੋਰਟੈਂਟ ਇਸ਼ੂ ਆਊਟਲਾਈਨ ਕੀਤਾ ਕਿ ਸਾਡਾ ਪੰਜਾਬ ਬੀਇੰਗ ਅ ਮਾਈਨੋਰਿਟੀ ਸਟੇਟ ਸਾਡੀ ਪਹਿਚਾਨ ਸਾਡੀ ਜ਼ੁਬਾਨ ਸਾਡਾ ਸਭਿਆਚਾਰ ਖਤਰੇ 'ਚ ਸਾਡੇ 3 ਕਰੋੜ ਆਬਾਦੀ 'ਚੋਂ ਆਲਮੋਸਟ 70-75 ਲੱਖ ਨੌਜਵਾਨ ਪੰਜਾਬੀ ਵਿਦੇਸ਼ਾਂ ਵਿੱਚ ਚਲੇ ਗਏ ਵੱਖ-ਵੱਖ ਕੰਟਰੀਜ਼ ਗਰੀਬ ਚਲੇ ਗਏ ਮਿਡਲ ਈਸਟ ਕੋਈ ਯੂਰਪ ਚਲੇ ਗਿਆ ਕੋਈ ਨਾਰਥ ਅਮਰੀਕਾ ਚਲੇ ਗਿਆ ਇਸ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਉਸ ਵਕਤ ਦੇ ਮੁੱਖ ਮੰਤਰੀ ਡਾਕਟਰ ਬਾਇਸ ਫਰਮਾਰ ਨੇ ਬਣਾਇਆ ਸੀਗਾ ਅਸੀਂ ਚਾਹੁੰਦੇ ਕਿ ਪੰਜਾਬ ਉਸ ਐਕਟ ਦੀ ਨਕਲ ਕਰੇ ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿਲ ਲੋਕ ਸਭਾ ਦੇ ਸਪੀਕਰ ਕੁਲਤਾਰ ਸੰਧਵਾਨ ਦੀ ਮੇਜ ਦੇ ਉੱਤੇ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਓਪੋਜੀਸ਼ਨ ਨੇ ਜਾ ਕੇ 2023 ਜਨਵਰੀ ਬਜਟ اجلاس ਪਿਛਲੇ ਤੋਂ ਪਹਿਲਾਂ ਦਿੱਤਾ ਹੋਇਆ ਹੈ ਅਗਰ ਉਹ ਬਿਲ ਅਡਾਪਟ ਹੋਵੇ ਕੋਈ ਵੀ ਗੈਰ ਪੰਜਾਬੀ ਹੁਣ ਸਪੈਕਟੋ ਪਹਿਲਾਂ ਕਿ ਮੈਂ ਅਗਲੀ ਗੱਲ ਐਕਸਪਲੇਨ ਕਰਾਂ ਮੈਂ ਅਸੀਂ ਗੈਰ ਪੰਜਾਬੀਆਂ ਦੇ ਖਿਲਾਫ ਨਹੀਂ ਗਏ ਉਹ ਜੀਸਤ ਕੇ ਪੰਜਾਬ ਚੋਂ ਮਿਹਨਤ ਕਰਨ ਮੁਸ਼ਕਤ ਕਰਨ ਪੈਸੇ ਕਮਾਉਣ ਪਰਿਵਾਰ ਪਾਲਣ ਲੇਕਿਨ ਪੰਜਾਬ ਦੀ ਇੱਕ ਬਲੱਖਣ ਨੂੰ ਉਹਨੂੰ ਬਚਾਉਣ ਵਾਸਤੇ ਵੀ ਨੀਡ ਅ ਲਾਅ ਲਾਈਕ ਹਿਮਾਚਲ ਜਿਹਦੇ ਵਿੱਚ ਕੋਈ ਵੀ ਡਾਇਰੈਕਟਲੀ ਬਿਨਾਂ ਸ਼ਰਤਾ ਪੂਰੀਆਂ ਕੀਤੇ ਜ਼ਮੀਨਾਂ ਨਾ ਲਵੇ ਕੋਈ ਵੀ ਡਾਇਰੈਕਟਲੀ ਇੱਥੇ ਇੰਡਸਟਰੀਅਲ ਪ੍ਰੋਜੈਕਟ ਨਾ ਲਾਵੇ ਕੋਈ ਵੀ ਬਿਨਾਂ ਸ਼ਰਤਾ ਪੂਰੀਆਂ ਕੀਤੇ ਇੱਥੋਂ ਦਾ ਵੋਟਰ ਨਾ ਬਣੇ ਔਰ ਕੋਈ ਵੀ ਬਿਨਾਂ ਸ਼ਰਤਾ ਪੂਰੀਆਂ ਕੀਤੇ ਇੱਥੇ ਸਰਕਾਰੀ ਨੌਕਰੀ ਸਾਡੇ ਪੰਜਾਬ ਦੇ ਬੱਚਾਂ ਦੇ ਅਧਿਕਾਰ ਦੇ ਉੱਤੇ ਡੱਕਾ ਨਾ ਵੱਜੇ ਔਰ ਇਹ ਜਿਹੜਾ ਕਾਨੂੰਨ ਹੈ ਇਹ ਇਕੱਲਾ ਹਿਮਾਚਲ ਚ ਨਹੀਂਗਾ ਇਹ ਪ੍ਰਾਈਮ ਮਿਨਿਸਟਰ ਸਾਹਿਬ ਦੀ ਗੁਜਰਾਤ ਸਟੇਟ ਵਿੱਚ ਵੀ ਹੈ ਇਹ ਕਾਨੂੰਨ ਹੁਣੇ ਬੀਜੇਪੀ ਨੇ ਉੱਤਰਾਖੰਡ ਵਿੱਚ ਵੀ ਬਣਾਇਆ ਐਂਡ ਲਿਮਿਟਿਡ ਜਿਹੜੀਆਂ ਕੰਡੀਸ਼ਨਸ ਨੇ ਉਹ ਰਾਜਸਥਾਨ ਵਿੱਚ ਵੀ ਪ੍ਰਚਲਿਤ ਨੇ ਅਗਰ ਅਸੀਂ ਇਹ ਕਰਾਂਗੇ ਸਾਡੀ ਸਾਡੀ ਪਹਿਚਾਨ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਸਾਡੀ ਆਇਡੈਂਟੀਟੀ ਸਾਡੀ ਜ਼ੁਬਾਨ ਸੱਭਿਆਚਾਰ ਇਹ ਸਭ ਕੁਝ ਬਚੇਗਾ ਲੇਕਿਨ ਇਸਤੇ ਉੱਤੇ ਵੀ ਭਗਵੰਤ ਮਾਨ ਦਾ ਕੋਈ ਇਹਦੇ ਤੇ ਨਾ ਕੋਈ ਹਾਂ ਨਾ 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 ਸਾਡਾ ਉਹ ਬਿਲ ਰਜੈਕਟ ਕੀਤਾ ਨਾ ਸਾਡਾ ਬਿਲ ਪ੍ਰਵਾਨ ਕੀਤਾ ਇਹ ਦੱਸਣ ਕਿ ਇਹ ਇਸ ਤਰ੍ਹਾਂ ਦੀ ਇੱਕ ਲੈਜਿਸਲੇਸ਼ਨ ਜਿਹੜੇ ਅਸੀਂ ਵਿਧਾਨਕਾਰ ਆ ਉਹ ਲੈਜਿਸਲੇਸ਼ਨ ਇਹਨੂੰ ਇੰਟਰੋਡਿਊਸ ਕਰਨ ਵਿੱਚ ਪੰਜਾਬ ਵਿੱਚ ਕੀ ਤਕਲੀਫ ਹੈ ਕੀ ਕੇਜਰੀਵਾਲ ਤੇ ਰਾਗਵ ਚੱਡਾ ਤੇ ਸੰਦੀਪ ਪਾਠਕ ਰੋਕਦੇ ਉਹਨਾਂ ਨੂੰ ਕਿਉਂਕਿ ਉਹ ਗੈਰ ਪੰਜਾਬੀ ਨੇ ਹੋ ਸਕਦਾ ਉਹਨਾਂ ਦਾ ਗੈਰ ਪੰਜਾਬੀਆਂ ਨਾਲ ਜ਼ਿਆਦਾ ਇੰਟਰਸਟ ਹੈ ਪਰ ਭਗਵੰਤ ਮਾਨ ਦਾ ਤਾਂ ਇੰਟਰਸਟ ਪੰਜਾਬ ਦੇ ਨਾਲ ਹੋਣਾ ਚਾਹੀਦਾ ਇਹ ਤਿੰਨ ਇਸ਼ੂਜ਼ ਪ੍ਰਾਇਮਰੀਲੀ ਆਊਟਲਾਈਨ ਕਿਤੇ ਆਫਕੋਰਸ ਜੇ ਇੰਡੀਆ ਲਾਈਨਸ ਦੀ ਗਵਰਨਮੈਂਟ ਬਣਦੀ ਹੈ ਆਈ ਐਮ ਕਮਿਟਿਡ ਟੂ ਇਨਕਲੂਸਿਵ ਡਿਵੈਲਪਮੈਂਟ ਆਫ ਇੰਟਾਇਰ ਸੰਗਰੂਰ ਲੋਕ ਸਭਾ ਅਗਰ ਸਾਡੀ ਸਰਕਾਰ ਬਣੇਗੀ ਕੋਈ ਇਕੋਲੋਜੀ ਫ੍ਰੈਂਡਲੀ এনवायरमेंट ਫ੍ਰੈਂਡਲੀ ਪ੍ਰੋਜੈਕਟ ਜਸ ਮਿਸਾਲ ਦੇ ਤੌਰ ਤੇ ਰੇਲ ਕੋਚ ਫੈਕਟਰੀ ਸਾਡੇ ਕਬੂਰਥਲਾਜ ਬਣਿਆ ਸ਼ਹਿਰ ਬਣ ਗਿਆ ਲੱਖ ਦੋ ਲੱਖ ਆਦਮੀਆਂ ਨੂੰ ਤੋਂ ਮੁਲਾਜ਼ਮਤ ਫਾਇਦਾ ਤੇ ਵਪਾਰ ਤੇ ਘਰ ਚਲਾ ਰਿਹਾ ਸ਼ਾਇਦ ਤੋਂ ਵੀ ਜ਼ਿਆਦਾ ਚਲਾਉਂਦੇ ਹੋਣਗੇ ਇਸ ਤਰ੍ਹਾਂ ਦਾ ਕੋਈ ਵੱਡਾ ਪ੍ਰੋਜੈਕਟ ਮੈਡੀਕਲ ਕਾਲਜ ਨਹੀਂ ਬਣਾ ਸਕੇ ਦੋ ਸਾਲ ਦਾ ਉਹਨੂੰ ਰਿਵਾਈਵ ਕਰਕੇ ਲੈ ਕੇ ਆਉਣ ਅਗਰ ਸਾਡੀ ਸਰਕਾਰ ਬਣਦੀ ਆ ਔਰ ਇਹਦੇ ਨਾਲ ਨਾਲ ਕੱਗਰ ਨੂੰ ਕਿਦਾਂ ਟੇਮ ਕਰਨਾ ਉਹਦੇ ਇਰੀਗੇਸ਼ਨ ਉਹਨੂੰ بجائے ਕਿ ਉਹ ਕਹਿਰ ਮਚਾਵੇ ਉਹਨੂੰ ਇਰੀਗੇਸ਼ਨ ਫੈਸਿਲਿਟੀਆਂ ਲਈ ਕਿਦਾਂ ਲੈ ਕੇ ਆਉਣਾ ਤੂਰੀ ਦੇ ਵਿੱਚ 슈ਗਰ ਮਿਲ ਬੰਦ ਹੋ ਚੁੱਕੀ ਆ ਉਹਦੇ ਰਿਵਾਈਵਲ ਲਈ ਕੰਮ ਕਰਨਾ 13-14 ਕਰੋੜ ਰੁਪਇਆ ਤੂਰੀ ਦੇ ਜਿਹੜਾ ਹੈ ਕਿਸਾਨਾਂ ਦਾ ਬਕਾਇਆ ਉਹ ਦਿਵਾਉਣਾ ਰੇਲ ਓਵਰ ਬ੍ਰਿਜਸ ਤੂਰੀ ਸ਼ਹਿਰ ਜਿਹੜਾ ਕੱਟਿਆ ਗਿਆ ਉਹਦੇ ਤੋਂ ਬਣਾਉਣਾ ਐਂਡ ਆਲਸੋ ਲੋਟ ਆਫ ਅਦਰ ਗਰਾਊਂਡ ਵਾਟਰ ਮੇਨਲੀ ਗਰਾਊਂਡ ਵਾਟਰ ਨਾਲ ਕੀ ਹੋਇਆ ਸੁਣੋ ਡਿਪਲੀਸ਼ਨ ਦੀ ਇਕੱਲੀ ਗੱਲ ਨਹੀਂ ਕਰ ਰਿਹਾ ਕੰਟਮੀਨੇਸ਼ਨ ਹੋਈ ਬਹੁਤ ਜ਼ਿਆਦਾ ਜਿੰਨਾ ਇੰਡਸਟਰੀਅਲ ਇੰਡਸਟਰੀਅਲ ਵੇਸਟ ਆ ਪੰਜਾਬ ਦਾ ਉਹ ਸਾਰਾ ਵੱਡੇ ਤਾਕਤਵਾਰ ਬੰਦੇ ਨੇ ਉਹ ਆਪਣੀਆਂ ਮਿਲਣਾ ਫੈਕਟਰੀਆਂ ਵਿੱਚ ਅੰਦਰ ਬੋਰ ਕਰਕੇ ਵੱਡੇ ਵੱਡੇ ਉਹ ਸਾਰਾ ਛੁੱਟ ਦਿੰਦੇ ਨੇ ਔਰ ਉਹ ਪਾਣੀ ਨੇ ਜਾ ਕੇ ਪਾਣੀ ਸੇ ਰੀਲਾ ਕੀਤਾ ਸਾਡੇ ਪੰਜਾਬ ਦੇ ਔਰ ਸੰਗਰੂਰ ਦੇ ਔਰ ਬਠਿੰਡਾ ਮਾਨਸਾ ਦੇ ਲੋਕੀ ਕੈਂਸਰ ਕਾਲਾ ਪੀਲਿਆ ਅਤੇ ਗੁਰਦੇ ਖਰਾਬ ਹੋਣ ਦੀਆਂ ਬਹੁਤ ਵੱਡੀਆਂ ਸ਼ਿਕਾਇਤਾਰੀਆਂ ਬਠਿੰਡੇ ਤੋਂ ਬਿਕਾਨੇਰ ਨੂੰ ਕੈਂਸਰ ਟ੍ਰੇਨ ਜਾਂਦੀ ਜੇ ਸੰਗਰੂਰ ਦੇ ਵੀ ਬਹੁਤ ਲੋਕੀ ਕੈਂਸਰ ਦਾ ਇਲਾਜ ਕਰਦੇ ਇਹ ਕੁਝ ਮੁੱਦੇ ਨੇ ਜਿਹੜੇ ਮੈਂ ਉਠਾਉਣਾ ਚਾਹਣਾ ਜਿਹੜੀ ਮੇਰੀ ਕਮਿਟਮੈਂਟ ਹੈ ਸਹਿਨਾ ਸਾਹਿਬ ਤੁਹਾਡੇ ਕੋਲ ਕੋਈ ਪ੍ਰੋਜੈਕਟ ਹੈ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪਾਣੀ ਹੈ ਜਿਹੜਾ ਗਰਾਊਂਡ ਲੈਵਲ ਹੈ ਬਹੁਤ ਥੱਲੇ ਹੋ ਗਿਆ ਤੁਹਾਡੇ ਕੋਲ ਕੀ ਪ੍ਰੋਜੈਕਟ ਹੈ ਕੀ ਲੈ ਕੇ ਆਓਗੇ ਵੀ ਜਿੱਦ ਨੇ ਪਾਣੀ ਦਾ ਲੈਵਲ ਉੱਚਾ ਤੁਸੀਂ ਮੈਂ ਕਹਿ ਰਿਹਾ ਤੁਹਾਨੂੰ ਤੁਸੀਂ ਮੇਰੀ ਗੱਲ ਅੱਛੀ ਤਰ੍ਹਾਂ ਸੁਣੀ ਨਹੀਂ ਅਗਰ ਅਸੀਂ ਕੈਰੈਕਟਲੀ ਡਾਈਵਰਸਟੀਫਾਈ ਕਰਾਂਗੇ ਸਭ ਤੋਂ ਜ਼ਿਆਦਾ ਪਾਣੀ ਨੂੰ ਵਾਟਰ ਟੇਬਲ ਜਿਹੜਾ ਰੀਸੀਵ ਹੋ ਰਿਹਾ ਉਹਦੇ ਵਿੱਚ ਚੌਲਾਂ ਦੀ ਖੇਤੀ ਆ ਅਗਰ ਅਸੀਂ ਚੌਲਾਂ ਦੀ ਖੇਤੀ ਹੌਲੀ-ਹੌਲੀ ਫੇਸ ਆਊਟ ਕਰ ਦਿਆਂਗੇ ਘਟਾਈ ਦੇਾਂਗੇ ਬੰਦ ਕਰ ਦਿਆਂਗੇ ਪਾਣੀ ਆਪਣੇ ਆਪ ਟ੍ਰੀ ਔਰ ਦੂਸਰਾ ਹੈਗਾ ਕਿ 14 ਲੱਖ ਟਿਊਬਵਲ which is ਪੰਪਿੰਗ ਆਊਟ ਵਾਟਰ ਉਹ ਆਪਣੇ ਆਪ ਘਟ ਜੇਗਾ ਤਾਂ ਵਾਟਰ ਟੇਬਲ ਬਰਸਾਤਾ ਦੇ ਨਾਲ ਔਰ ਦਰਿਆਵਾਂ ਦੀ ਰੀਚਾਰਜਿੰਗ ਇੱਕ ਤਾਂ ਇੱਥੇ ਪੰਜਾਬ ਸਰਕਾਰ ਨੇ ਇੱਕ ਹੋਰ ਕੰਮ ਬੜਾ ਗਲਤ ਕੀਤਾ ਇਹਨਾਂ ਨੇ ਜਿਹੜੇ ਕਨਾਲਸ ਨੇ ਸਾਡੇ ਇਰੀਗੇਸ਼ਨ ਦੇ ਉਹਦਾ ਜਿਹੜਾ ਥੱਲੜਾ ਕਨਾਲ ਦਾ ਬੈੱਡ ਹੈ ਉਹਨੂੰ ਵੀ ਕੰਕਰੀਟ ਕਰਤਾ ਅਗਰ ਕਨਾਲ ਦਾ ਬੈੱਡ ਕੱਚਾ ਰਵੇ ਸਾਈਡਾਂ ਕੰਕਰੀਟ ਕਰ ਲਓ ਤੁਸੀਂ ਅਗਰ ਉਹਦੀ ਗਰਾਊਂਡ ਵਾਟਰ ਸੀਪੇਜ ਹੁੰਦੀ ਰਵੇਗੀ ਉਹਦੇ ਨਾਲ ਵਾਟਰ ਰੀਚਾਰਜ ਹੁੰਦਾ so there are many ਮੈਨੀ ਵੈਰੀ ਮੈਨੀ ਮੈਨੀ ਵਾਟ ਸ਼ੁਡ ਆਈ ਸੇ ਅ ਪ੍ਰੈਕਟੀਕਲ ਮੀਜਰਸ ਜਿਹਦੇ ਨਾਲ ਵਾਟਰ ਡਿਪਲੇਸ਼ਨ ਨੂੰ ਰੋਕਿਆ ਜਾ ਸਕਦਾ ਪਰ ਭਗਵਾਨਪਾਤ ਮਾਨੇ ਦੱਸੇ ਕਿ ਉਹਨੇ ਕੀ ਐਫਰਟ ਕੀਤੇ 2 ਸਾਲ ਚ